सर, अपना नाम ਦੱਸ ਕੇ।
अजीत सिंह भाटिया।
कहाँ से आए?
पटियाला से।
ते कितने लोगों का वीज़ा अप्लाई किया था, कितने लोगों का लगा?
दो ने किया था, दो, सबका लग गया, दोनों का लग गया।
पहली बार जा रहे हैं क्या आगे?
पहली बार, पहली बार, पहली बहुत अच्छा लग रहा है।
तो कैसा लग रहा है मन में?
ਬਹੁਤ ਰੋਜ਼ ਗੁਰਦੁਆਰਾ ਅਰਦਾਸ ਕਰ- ਕਰਦੇ ਆ ਬਈ ਸਾਨੂੰ ਖੁੱਲੇ ਦਰਸ਼ਨ ਦੀਦਾਰੇ ਹੋ ਜਾਣ ਪਾਕਿਸਤਾਨ ਗੁਰਦੁਆਰਿਆਂ ਦੇ। ਉਹ ਹੋ ਗਏ, ਸਾਡੀ ਅਰਦਾਸ ਕਬੂਲ ਹੋ ਗਈ ਤੇ ਇਸ ਕਰਕੇ ਹਾਂ ਬਸ।
ਪਾਕਿਸਤਾਨ ਇੰਡੀਆ ਇਕੱਠਾ ਹੋ ਜੇ, ਅਸੀਂ ਇਹੀ ਅਰਦਾਸ ਕਰਦੇ ਹਾਂ।
ਹਾਂ ਨਹੀਂ, ਇੱਕ ਮੇਰੀ ਗੱਲ ਸੁਣ। ਹਾਂਜੀ, ਆਪਣਾ ਨਾਮ ਦੱਸ ਕੇ।
ਦੋਨੋਂ, ਮੇਰਾ ਨਾਮ ਤਰਲੋਕ ਸਿੰਘ ਆ, ਮੈਂ ਲੁਧਿਆਣੇ ਜ਼ਿਲ੍ਹੇ 'ਚੋਂ ਆਇਆ। ਕਹਿਣ ਦਾ ਮਤਲਬ ਦੋਨੋਂ ਸਰਕਾਰਾਂ ਨੇ, ਸ਼੍ਰੋਮਣੀ ਕਮੇਟੀ ਦਾ ਧੰਨਵਾਦ ਜਿਨ੍ਹਾਂ ਨੇ, ਦੋਨਾਂ ਸਰਕਾਰਾਂ ਦਾ ਧੰਨਵਾਦ ਜਿਨ੍ਹਾਂ ਸਾਨੂੰ ਵੀਜ਼ਾ ਦਿੱਤਾ ਹੈ। ਅਸੀਂ ਗੁਰਧਾਮਾਂ 'ਤੇ ਜਾ ਰਹੇ ਹਾਂ ਪਾਕਿਸਤਾਨ ਯਾਤਰਾ ਵਾਸਤੇ, ਗੁਰੂ ਨਾਨਕ ਜੀ ਦੇ ਗੁਰਪੁਰਬ ਮਨਾਉਣ ਵਾਸਤੇ, ਵਿਸਾਖੀ ਦਾ ਦਿਨ ਮਨਾਉਣ ਵਾਸਤੇ ਜਾ ਰਹੇ ਹਾਂ। ਸਾਡੇ ਮਨ ਵਿੱਚ ਬਹੁਤ ਖੁਸ਼ੀ ਹੈ ਔਰ ਬਹੁਤ ਅਸੀਂ ਮਾਣ ਸਤਿਕਾਰ ਨਾਲ ਜਾ ਰਹੇ ਹਾਂ।
ਇਕੱਲੇ ਚੱਲੇ ਕਿ ਬਾਕੀ ਫੈਮਿਲੀ ਨਾਲ ਚੱਲੀ ਹੈ?
ਮੈਂ ਫੈਮਿਲੀ ਨਾਲ ਹੀ ਹਾਂ।
ਤੇ ਪਹਿਲੀ ਵਾਰ ਚੱਲੇ ਕਿ ਅੱਗੇ ਵੀ ਹੋਏ ਹੋ?
ਮੈਂ ਅੱਗੇ ਮੈਂ ਦੋ ਵਾਰੀ ਗਿਆ ਅੱਗੇ।
ਤੇ ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕਰੋਗੇ?
ਨਨਕਾਣਾ ਸਾਹਿਬ ਪਹਿਲਾਂ ਜਾਣਗੇ, ਫਿਰ ਪੰਜਾ ਸਾਹਿਬ ਜਾਣਗੇ, ਫਿਰ ਲਾਹੌਰ ਜਾਣਗੇ। ਲਾਹੌਰ ਉੱਥੇ ਗੁਰਦੁਆਰਾ ਡੇਰਾ ਸਾਹਿਬ ਬਾਬਾ।
ਹਾਂਜੀ, ਤੇ ਕਿਸ ਦਿਨ ਵਾਪਸ ਆਉਣਾ?
ਹਾਂ, ਦਸਾਂ ਦਿਨਾਂ ਬਾਅਦ ਵਾਪਸ, ਉੱਨੀ ਤਰੀਕ ਨੂੰ ਵਾਪਸ ਆਉਣਾ।
ਠੀਕ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਹਾਂਜੀ ਪਾਪਾ ਜੀ, ਆਪਣਾ ਨਾਮ ਦੱਸ ਕੇ ਅੱਜ ਪਾਸਪੋਰਟ ਲੈਣ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ। ਪਹਿਲੀ ਵਾਰ ਪਾਕਿਸਤਾਨ ਦੀ ਯਾਤਰਾ ਜਾ ਰਹੇ ਹਾਂ। ਬਹੁਤ ਸੌਖੇ ਤਰੀਕੇ ਨਾਲ ਵੀਜ਼ਾ ਮਿਲ ਗਿਆ ਸਾਨੂੰ ਤੇ ਮਹਾਰਾਜ ਕਿਰਪਾ ਕਰੇ ਅਸੀਂ ਗੁਰਧਾਮਾਂ ਦੇ ਦਰਸ਼ਨ ਕਰਕੇ ਫਿਰ ਵਾਪਸ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਾਂਗੇ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ।
ਅੰਮ੍ਰਿਤਸਰ ਤੋਂ। ਪਹਿਲੇ ਵੀ ਗਏ ਕਦੀ?
ਨਹੀਂ ਜੀ, ਪਹਿਲੀ ਵਾਰ ਜਾ ਰਹੇ ਹਾਂ।
ਇਕੱਲੇ ਚੱਲੇ ਕਿ ਪਰਿਵਾਰ ਦੇ ਨਾਲ ਚੱਲੇ?
ਪਰਿਵਾਰ ਨਹੀਂ ਜੀ, ਨਾਲ ਸਾਥੀ ਹੈਗੇ ਨੇ, ਪੰਜ ਸਾਥੀ ਹੋਰ ਨੇ।
ਸਾਥੀ ਚੱਲੇ। ਤੇ ਕਿੰਨੀ ਜਗ੍ਹਾ ਤੋਂ ਤੁਸੀਂ ਵੀਜ਼ਾ ਤੁਹਾਨੂੰ ਲੱਗਾ?
ਬਸ ਅਸੀਂ ਵੇਖਿਆ ਜੀ, ਹੁਣੇ ਮਿਲਿਆ ਸਾਨੂੰ।
ਨਹੀਂ, ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕਰਨ ਜਾ ਰਹੇ ਹੋ?
ਸਾਰੇ ਕਰਕੇ ਆਵਾਂਗੇ ਜਿੱਥੇ ਜਿੱਥੇ ਗੌਰਮੈਂਟ ਇਜਾਜ਼ਤ ਦਊਗੀ ਸਾਨੂੰ।
ਨਨਕਾਣਾ ਸਾਹਿਬ, ਨਨਕਾਣਾ ਸਾਹਿਬ, ਪੰਜਾ ਸਾਹਿਬ,
ਠੀਕ।
ਕਿੰਨੇ ਸਾਥੀਆਂ ਨੇ ਅਪਲਾਈ ਕੀਤਾ ਕਿ ਸਾਰਿਆਂ ਦਾ ਲੱਗ ਗਿਆ ਵੀਜ਼ਾ?
ਸਾਰਿਆਂ ਦਾ ਲੱਗ ਗਿਆ ਜੀ।
ਸਾਰਿਆਂ ਦੇ ਲੱਗ ਗਿਆ ਜੀ, ਸਾਰਿਆਂ ਦੇ।
ਪੰਜ ਪੰਜ ਦਾ ਲੱਗ ਕੀਤਾ ਸੀ ਜੀ, ਪੰਜਾਂ ਦਾ ਲੱਗਿਆ।
ਟੋਟਲ ਕਿੰਨੇ ਸਾਥੀਆਂ ਦਾ ਤੁਹਾਡਿਆਂ ਦਾ ਵੀਜ਼ਾ ਲੱਗਾ?
ਪੰਜਾਂ ਦਾ ਲੱਗ ਗਿਆ।
ਹਾਂਜੀ।
ਠੀਕ। ਇੱਕ ਮਿੰਟ ਇੱਧਰ ਕਰ ਨਾ ਇਸ ਤਰ੍ਹਾਂ।
ਚਲੋ ਚਲੋ, ਠੀਕ ਹੈ, ਠੀਕ ਹੈ।
ਹਾਂਜੀ ਬੀਜੀ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਭੁਪਿੰਦਰ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਮੋਹਾਲੀ ਜ਼ਿਲ੍ਹੇ ਤੇ।
ਤੇ ਅੱਜ ਤੁਸੀਂ ਤੇ ਪਾਸਪੋਰਟ ਦਫ਼ਤਰ ਪੁੱਜੇ ਜੀ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਗੁਰਦੁਆਰੇ ਸ਼੍ਰੋਮਣੀ ਕਮੇਟੀ ਦਾ, ਜਿਨ੍ਹਾਂ ਨੇ ਸਾਡੇ ਵੀਜ਼ੇ ਲਾਏ ਆ। ਹਾਂ, ਅਸੀਂ ਅੱਗੇ ਗੁਰਦਰਸ਼ਨਾਂ ਵਾਸਤੇ ਜਾਵਾਂ।
ਕਿੰਨੇ ਜਣਿਆਂ ਨੇ ਵੀਜ਼ਾ ਅਪਲਾਈ ਕੀਤਾ ਸੀ?
ਅਸੀਂ ਪੰਜ ਜਣਿਆਂ ਨੇ।
ਤੇ ਸਾਰਿਆਂ ਦੇ ਲੱਗ ਗਿਆ?
ਸਾਰਿਆਂ ਦਾ ਲੱਗ ਗਿਆ।
ਤੇ ਪਹਿਲੀ ਵਾਰ ਚੱਲੇ ਕਿ ਅੱਗੇ ਵੀ ਗਏ ਸੀ?
ਪਹਿਲਾਂ ਬਾਈ ਮੰਗ ਜਾ ਕੇ ਆਏ ਹਾਂ।
ਤੇ ਕਿਸ ਤਰ੍ਹਾਂ ਦਾ ਮਨ ਨੂੰ ਲੱਗ ਰਿਹਾ, ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕਰੋਗੇ?
ਪੰਜਾ ਸਾਹਿਬ, ਨਨਕਾਣਾ ਸਾਹਿਬ, ਲਾਹੌਰ, ਕਰਤਾਰਪੁਰ ਸਾਹਿਬ।
ਕਿੰਨੇ ਦਿਨ ਦਾ ਵੀਜ਼ਾ ਲੱਗਾ?
ਸਾਡਾ ਉੱਨੀ ਤਰੀਕ ਤੱਕ।
ਉੱਨੀ ਤਰੀਕ ਤੱਕ ਦਾ।
ਹਾਂਜੀ।
ਕੋਈ ਅਪੀਲ ਕਰਨਾ ਚਾਹੋਗੇ?
ਹੈਂ?
ਸਰਕਾਰਾਂ ਨੂੰ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਨੂੰ ਅਪੀਲ ਇਹੀ ਕਰਦੇ ਹਾਂ ਵੀ ਸਾਡੀ ਉਹ ਵਧੀਆ ਹੋਣੀ ਚਾਹੀਦੀ ਹੈ ਉੱਧਰ।
ਹਾਂਜੀ,
ਹਾਂ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰੂੰਗੇ।
ਠੀਕ।
ਹਾਂ।
ਹਾਂਜੀ ਭਾਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਸੁਰਜੀਤ ਸਿੰਘ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਦਾ ਰਹਿਣ ਵਾਲਾ ਹਾਂ। ਅਸੀਂ ਨਨਕਾਣਾ ਸਾਹਿਬ ਜਾ ਰਹੇ ਹਾਂ। ਮੈਂ ਅੱਗੇ ਵੀ ਇੱਕ ਦੋ ਹਜ਼ਾਰ ਬਾਈ ਸਾਲ 'ਚ ਗਿਆ ਸੀਗਾ, ਹੁਣ ਫਿਰ ਮੈਂ ਦੁਬਾਰਾ ਜਾ ਰਿਹਾ ਸੀ। ਜਿੰਨੇ ਆਪਾਂ ਪਾਸਪੋਰਟ ਅਪਲਾਈ ਕੀਤੇ ਸਨ, ਸਾਰਿਆਂ ਦੇ ਬੜੇ ਸ਼ਾਂਤੀ ਨਾਲ ਵੀਜ਼ੇ ਮਿਲੇ ਆ। ਅਸੀਂ ਪੰਜਾ ਸਾਹਿਬ, ਨਨਕਾਣਾ ਸਾਹਿਬ, ਗੁਰੂ ਕੇ ਲਾਹੌਰ, ਕਰਤਾਰਪੁਰ ਸਾਹਿਬ, ਡੇਰਾ ਸਾਹਿਬ, ਸਾਰੇ ਹੀ ਦਰਸ਼ਨ ਦਿਦਾਰੇ ਕਰਕੇ ਸੰਗਤਾਂ ਆਉਣਗੀਆਂ, ਨਾਲ ਹੀ ਸੰਗਤਾਂ ਦੇ ਨਾਲ ਜਾਣਾ ਹੈ, ਸੰਗਤਾਂ ਦੇ ਨਾਲ ਹੀ ਇਹਨਾਂ ਦੇ ਨਾਲ ਵਾਪਸੀ ਆਉਣਾ ਹੈ।
ਖਲੋ ਜਾਓ ਪਾਪਾ ਜੀ, ਖਲੋ ਜਾਓ। ਫੈਮਿਲੀ ਨਾਲ ਚੱਲੇ ਕਿ ਕ-
ਫੈਮਿਲੀ ਸਮੇਤ ਚੱਲੇ ਆ, ਫੈਮਲੀਆਂ ਸਮੇਤ ਚੱਲੇ ਆ ਜੀ।
ਕਿੰਨੇ ਜਣਿਆਂ ਦਾ ਵੀਜ਼ਾ ਲਵਾਇਆ ਹੈ?
ਅਸੀਂ ਪੰਜ ਜਣੇ ਦਾ ਵੀਜ਼ਾ ਲਵਾਇਆ ਸੀ, ਪੰਜਾਂ ਦੇ ਹੀ ਵੀਜ਼ੇ ਲੱਗੇ ਨੇ ਜੀ, ਸਾਰਿਆਂ ਦੇ ਵੀਜ਼ੇ ਲੱਗਿਆ ਜੀ।
ਸਾਰਿਆਂ ਦੇ ਵਿੱਚ।
ਹਾਂਜੀ, ਇਹ ਦੂਜੀ ਵਾਰੀ ਚੱਲੇ ਆ ਜੀ, ਦੂਸਰੀ ਵਾਰ ਚੱਲੇ ਆ, ਹੁਣ ਉੱਨੀ ਤਰੀਕ ਨੂੰ ਵਾਪਸੀ ਆ ਜੀ।
ਕਿੰਨੀ ਵਾਰੀ ਚੱਲੇ ਜੀ?
ਉਹਨੇ
ਖਾਲਸਾ ਸਾਜਣਾ ਦਿਵਸ ਮਨਾਉਣ ਜਾ ਰਹੇ, ਕਿਸ ਤਰ੍ਹਾਂ ਦਾ ਮਨ ਨੂੰ ਲੱਗ ਰਿਹਾ?
ਬਹੁਤ ਵਧੀਆ ਲੱਗਾ ਜੀ, ਬਹੁਤ ਹੀ ਵਧੀਆ ਲੱਗਾ। ਖਾਲਸਾ ਜੀ ਵਿਸਾਖੀ ਦਾ ਦਿਹਾੜਾ ਬਹੁਤ ਹੀ ਵਧੀਆ ਲੱਗਾ ਸਾਨੂੰ। ਅੱਗੇ ਅਸੀਂ ਹਰ ਸਾਲ ਇੱਥੇ ਪੰਜਾਬ 'ਚ ਮਨਾਉਣਾ ਚਾਹੁੰਦੇ ਮਨਾਉਂਦੇ ਸੀ, ਹੁਣ ਸਾਨੂੰ ਐਰਕਾ ਮੌਕਾ ਮਿਲਿਆ, ਅਸੀਂ ਪਾਕਿਸਤਾਨ ਵਿੱਚ ਵੀ ਜਾ ਕੇ ਆਪਣੇ ਲਹਿੰਦੇ ਪੰਜਾਬ ਵਿੱਚ ਜਾ ਕੇ ਤੇ ਮਨਾਵਾਂਗੇ।
ਸਰਕਾਰਾਂ ਨੂੰ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਨੂੰ ਅਪੀਲ ਕਰਾਵਾਂਗੇ ਜੀ, ਇਹ ਜਿੰਨੇ ਵੀ ਵੀਜ਼ੇ ਵੱਧ ਤੋਂ ਵੱਧ ਦਿੱਤੇ ਜਾਂਦੇ ਆ, ਇਹ ਪੰਜਾਬ ਵਾਲਿਆਂ ਨੂੰ ਵੀਜ਼ੇ ਦਿੱਤੇ ਜਾਣੇ ਚਾਹੀਦੇ ਆ ਜੀ। ਇਹ ਦਰਸ਼ਨ ਦਾਰੇ ਕਰਨੇ ਚਾਹੀਦੇ ਆ ਜੀ। ਇਹ ਸਾਡਾ ਗੁਰੂਆਂ ਦਾ, ਪੀਰਾਂ ਦਾ, ਸਾਡੀ ਧਰਤੀ ਆ, ਇਸ ਕਰਕੇ ਸਾਨੂੰ ਦਰਸ਼ਨ ਦਾਰੇ ਕਰਨੇ ਚਾਹੀਦੇ ਆ ਜੀ, ਕਰਨੇ।
ਠੀਕ, ਇੱਕ ਮਿੰਟ।
ਹਾਂਜੀ।
ਹਾਂਜੀ, ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਖਾਲਸਾ। ਮੇਰਾ ਨਾਮ ਮੇਜਰ ਸਿੰਘ ਹੈ ਜੀ। ਅਸੀਂ ਪਟਿਆਲੇ ਤੋਂ ਆਏ ਹਾਂ। ਅਸੀਂ ਵਿਸਾਖੀ ਮਨਾਉਣ ਪੰਜਾ ਸਾਹਿਬ, ਨਨਕਾਣਾ ਸਾਹਿਬ ਤੇ ਹੋਰ ਵੀ ਜਿੰਨੇ ਪਾਕਿਸਤਾਨ 'ਚ ਗੁਰਦੁਆਰੇ ਨੇ, ਦਰਸ਼ਨ ਦੀਦਾਰ ਕਰਨ ਜਾ ਰਹੇ ਹਾਂ।
ਕਿੱਦਾਂ ਦਾ ਮਨ ਨੂੰ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਕਿੰਨੇ ਜਣੇ ਵੀਜ਼ਾ ਅਪਲਾਈ ਕੀਤਾ ਸੀ?
ਅਸੀਂ ਤਾਂ ਤਕਰੀਬਨ ਦੋ ਨਹੀਂ ਕੀਤਾ ਸੀ, ਪਰ ਸੰਗਤ ਸਾਨੂੰ ਪਤਾ ਲੱਗਿਆ ਸੀ, ਫੋਨ ਕੀਤਾ ਤੇ ਉੱਨੀ ਸੌ ਬਿਆਲੀ ਦੱਸ ਰਹੇ ਸੀ ਜੋ ਲੈਟਰ ਦੇ ਮੁਤਾਬਕ ਵੀ ਉੱਨੀ ਸੌ ਬਿਆਲੀ ਦਾ ਵੀਜ਼ਾ ਲੱਗਿਆ ਤਕਰੀਬਨ। ਫਿਰ ਅਸੀਂ ਫੋਨ ਕਰਕੇ ਪਤਾ ਕੀਤਾ ਵੀ ਆਲਮੋਸਟ ਸਭ ਦੀ ਵੀਜ਼ਾ ਲੱਗ ਗਿਆ।
ਤੇ ਪਹਿਲੀ ਵਾਰ ਚੱਲੇ ਕਿ ਅੱਗੇ ਵੀ ਗਏ?
ਪਹਿਲੀ ਵਾਰੀ ਚੱਲੇ।
ਕਿਸ ਤਰ੍ਹਾਂ ਦਾ ਖੁਸ਼ੀ ਦੇ ਦਿਦਾਰੇ ਹੋ ਰਹੇ ਜੀ?
ਬੜੀ ਖੁਸ਼ੀ ਹੈ, ਮਨ ਨੂੰ ਸ਼ਾਂਤੀ ਹੈ, ਬਾਬਾ ਨਾਨਕ ਜੀ ਬੁਲਾ ਰਹੇ ਹੈ।
ਕਿੱਦ- ਕਿੰਨੇ ਦਿਨ ਦਾ ਵੀਜ਼ਾ ਲੱਗਾ ਹੈ?
ਦਸ ਤਰੀਕ ਤੋਂ ਉੱਨੀ ਤਰੀਕ ਤੱਕ।
ਉੱਨੀ ਤਰੀਕ ਤੱਕ।
ਹਾਂਜੀ।
ਸਰਕਾਰਾਂ ਨੂੰ ਅਪੀਲ ਕਰਨਾ ਚਾਹੋਗੇ ਕੋਈ?
ਅਸੀਂ ਸਰਕਾਰਾਂ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਵੀ ਇਹ ਵੱਧ ਤੋਂ ਵੱਧ ਦਰਸ਼ਨ ਦੀਦਾਰ ਆਪਣਾ ਸੰਗਤ ਦੇ ਕਰਾਉਣ, ਇੱਕ ਦੂਜੇ 'ਚ ਸ਼ਾਂਤੀ ਹੋਵੇ ਤੇ ਇਹੀ ਅਰਦਾਸ ਕਰਦੇ ਅਸੀਂ।
ਕਈ ਸਿੱਖਾਂ ਦੀ ਮੰਗ ਹੈ ਕਿ ਜਿਹੜਾ ਵੀਜ਼ੇ ਵਾਲਾ ਸਿਸਟਮ ਆ ਉਹ ਖਤਮ ਹੋ ਜਾਏ, ਜਿਹੜੀਆਂ ਸੰਗਤਾਂ ਵਾ ਗੁਰੂਆਂ ਦੇ ਘਰ ਦੇ ਦਰਸ਼ਨ ਕਰ ਸਕਣ। ਤੁਸੀਂ ਇਸ ਤਰ੍ਹਾਂ ਦਾ ਕਿਵੇਂ ਦੇਖਦੇ ਜੀ?
ਨਹੀਂ, ਸਿੱਖਾਂ ਦੀ ਮੰਗ ਤਾਂ ਕੋਈ, ਚਲੋ ਪਾਸਪੋਰਟ ਤੋਂ ਜ਼ਰੂਰੀ ਹੈ, ਦੂਸਰੇ ਕੰਟਰੀ 'ਚ ਆਪਾਂ ਜਾ ਰਹੇ ਹਾਂ ਤੇ ਪਾਸਪੋਰਟ ਜ਼ਰੂਰੀ ਹੈ, ਤਾਂ ਕਿਸੇ ਨੂੰ ਨਹੀਂ ਪਤਾ ਲੱਗਣਾ ਵੀ ਦੂਸਰੇ ਕੰਟਰੀ 'ਚ ਕੀ ਹੋਣਾ ਕੀ ਨਹੀਂ ਹੋਣਾ। ਇਹ ਇਹ ਜਿਹੜੀ ਇੱਕ ਨਿਸ਼ਾਨੀ ਆ ਪਾਸਪੋਰਟ ਦੀ, ਇਹ ਜ਼ਰੂਰੀ ਹੈ।
ਠੀਕ। ਇੱਕ ਮਿੰਟ, ਇਸ ਜਥਾ
ਨਾਮ ਦੱਸ ਦਿਓ ਪਹਿਲਾਂ ਸਟਾਰਟਿੰਗ ਤੇ, ਨਾਮ ਪੁੱਛ ਲਿਓ।
ਅੱਜ ਜਿਹੜਾ ਜਥਾ ਜਾ ਰਿਹਾ ਹੈ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋਗੇ?
ਅ, ਮੇਰਾ ਨਾਮ ਹਰਭਜਨ ਸਿੰਘ, ਅ, ਮੀਤ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਵੱਖ-ਵੱਖ ਇਤਿਹਾਸਕ ਦਿਹਾੜਿਆਂ ਤੇ ਪਾਕਿਸਤਾਨ ਸਥਿਤ ਜਿਹੜੇ ਗੁਰਧਾਮ ਆ, ਉਹਨਾਂ ਦੀ ਯਾਤਰਾ ਵਾਸਤੇ ਸਿੱਖ ਸ਼ਰਧਾਲੂਆਂ ਦੇ ਜਥੇ ਭੇਜੇ ਜਾਂਦੇ ਆ, ਜਿਹਦੇ ਵਿੱਚ ਅ, ਵਿਸਾਖੀ ਜਿਹੜੀ ਖਾਲਸਾ ਸਾਜਣਾ ਦਿਵਸ ਆ, ਇਹ ਵੀ ਇੱਕ ਅਹਿਮ ਦਿਹਾੜਾ ਵਾ, ਇਹਦੇ ਤੇ ਵੀ ਹਰ ਵਾਰ ਭੇਜਿਆ ਜਾਂਦਾ ਵਾ। ਤੇ ਇਸ ਵਾਰ ਵੀ ਇਹ ਜਥਾ ਜਿਹੜਾ ਵਾ ਉਹ ਭਲਕੇ ਦਸ ਤਰੀਕ ਨੂੰ ਇੱਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਅ, ਰਵਾਨਾ ਕੀਤਾ ਜਾਣਾ ਵਾ।
ਕਿੰਨੇ ਸ਼ਰ- ਸ਼ਰਧਾਲੂ ਜਾ ਰਹੇ ਸੀ?
ਇਹਦੇ 'ਚ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉੱਨੀ ਸੌ ਤੇ ਬਤਾਲੀ ਜਿਹੜੇ ਨਾਮ ਆ, ਪਾਸਪੋਰਟ ਆ, ਉਹ ਭੇਜੇ ਗਏ ਸੀ ਤੇ ਸਾਨੂੰ ਅ, ਉੱਨੀ ਸੌ ਬਤਾਲੀ ਸਾਰੇ ਦੇ ਸਾਰੇ, ਯਾਨੀ ਕਿ ਸੌ ਫੀਸਦੀ ਸਾਨੂੰ ਅ, ਜਿਹੜੇ ਵੀਜ਼ੇ ਆ ਉਹ ਪ੍ਰਾਪਤ ਹੋਏ ਆ।
ਭਗਤਾ ਜੀ, ਇਹ ਦੇਖਿਆ ਗਿਆ ਜੀ ਕਾਫੀ ਦਹਾਕੇ ਬਾਅਦ ਅਸੀਂ ਕਹਿ ਲਈਏ ਇੰਨੇ ਵੀਜ਼ੇ ਮਿਲੇ ਨੇ, ਜਿੰਨੇ ਅ, ਤੁਸੀਂ ਮਤਲਬ ਪ੍ਰੋਸੀਡਿੰਗ ਕੀਤੀ ਹੈ ਉਨੇ ਹੀ ਵੀਜ਼ੇ ਮਿਲੇ ਨੇ, ਕਿਵੇਂ ਦੇਖ ਰਹੇ ਹੋ ਇਸ ਨੂੰ?
ਇਹ ਪਹਿਲੀ ਵਾਰ।
ਵੱਡੀ ਪ੍ਰਾਪਤੀ ਮੰਨਦੇ ਹਾਂ ਅਸੀਂ?
ਦੇਖੋ ਸ਼੍ਰੋਮਣੀ ਦੇਖੋ ਜਦੋਂ ਅ, ਪਰਮ ਜੀ, ਹਰ ਵਾਰ ਜਦੋਂ ਸ਼ਰਧਾਲੂ ਆ ਕੇ ਪਾਸਪੋਰਟ ਜਮ੍ਹਾਂ ਕਰਾਉਂਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ, ਅਸੀਂ ਦੂਤਾਵਾਸ ਕੋਲ ਭੇਜ ਦਿੰਦੇ ਆ ਦਿੱਲੀ, ਜਿਹੜੀ ਪਾਕਿਸਤਾਨ ਸਫਾਰਤਖਾਨਾ।
ਜਦੋਂ ਅਸੀਂ ਉੱਥੇ ਪਾਸਪੋਰਟ ਭੇਜਦੇ ਹਾਂ ਤੇ ਸ਼ਰਧਾਲੂ ਦੇ ਮਨ 'ਚ ਉਸੇ ਵੇਲੇ ਹੀ ਐਂ ਲੱਗਦਾ ਉਹਨੂੰ ਕਿ ਸ਼ਾਇਦ ਮੇਰਾ ਵੀਜ਼ਾ ਲੱਗ ਜਾਣਾ ਤੇ ਮੈਂ ਪਾਕਿਸਤਾਨ ਜਾ ਕੇ ਜਿਹੜੇ ਸਾਡੇ ਵਿਛੜੇ ਗੁਰਧਾਮ ਆ ਉਹਨਾਂ ਦੇ ਦਰਸ਼ਨ ਕਰਨੇ ਆ। ਤੇ ਜਦੋਂ ਵੀਜ਼ਾ ਨਹੀਂ ਪ੍ਰਾਪਤ ਹੁੰਦਾ ਕਿਸੇ ਨੂੰ, ਉਦੋਂ ਉਹਦੇ ਮਨ ਨੂੰ ਸੱਟ ਵੱਜਦੀ ਹੈ, ਠੇਸ ਪੁੱਜਦੀ ਹੈ। ਸੋ ਇਸ ਵਾਰ ਜਿਹੜੇ ਸਾਰੇ ਸ਼ਰਧਾਲੂਆਂ ਨੂੰ ਵੀਜ਼ੇ ਮਿਲੇ ਆ, ਇਹ ਇੱਕ ਬਹੁਤ ਚੰਗੀ ਗੱਲ ਹੈ। ਅਸੀਂ ਧੰਨਵਾਦ ਵੀ ਕਰਦੇ ਹਾਂ, ਚੰਗੀ ਗੱਲ ਦਾ ਧੰਨਵਾਦ ਕਰਨਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਰ ਸਾਲ ਅਪੀਲਾਂ ਕਰਦੀ ਹੈ, ਹਰ ਵਾਰ ਅਪੀਲਾਂ ਕਰਦੀ ਆ ਕਿ ਵੱਧ ਤੋਂ ਵੱਧ ਸ਼ਰਧਾਲੂਆਂ ਨੂੰ ਜੱਥੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਣ। ਇਸ ਵਾਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਨੇ ਪਹਿਲ ਕਦਮੀ ਕਰਕੇ ਤੇ ਇੱਕ ਜਿਹੜਾ ਵਫਦ ਆ ਉੱਚ ਪੱਧਰੀ ਉਹ ਅਸੀਂ ਭੇਜਿਆ ਸੀਗਾ, ਜਿਹੜਾ ਹਾਈ ਕਮਿਸ਼ਨਰ ਨੂੰ ਮਿਲ ਕੇ ਆਇਆ ਸੀ ਦਿੱਲੀ ਜਾ ਕੇ, ਤੇ ਉਹ ਵਫਦ ਗੱਲ ਕਰਕੇ ਆਇਆ ਸੀ ਕਿ ਸਾਨੂੰ ਸਾਰੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਇਆ ਕਰਨ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਇੱਕ ਵੱਡੀ ਸੰਵਿਧਾਨਕ ਸੰਸਥਾ ਵਾ ਸਿੱਖਾਂ ਦੀ, ਤੇ ਜੇ ਉਹਦੇ ਵੀਜ਼ੇ ਇੱਦਾਂ ਕੱਟੇ ਜਾਣਗੇ ਤੇ ਸੰਗਤ ਜਿਹੜੀ ਆ ਉਹਨਾਂ ਦਾ ਮਨ ਦੁਖਦਾ ਵਾ। ਸੋ ਇਸ ਵਾਰ ਉਹਨਾਂ ਨੇ ਸਾਡੀ ਇਹ ਅਪੀਲ, ਜਿਹੜਾ ਵਫਦ ਗਿਆ ਸੀ ਸਾਡੇ ਮੁੱਖ ਸਕੱਤਰ ਸਾਹਿਬ ਸਰਦਾਰ ਕੁਲਵੰਤ ਸਿੰਘ ਮੰਨਣ ਦੀ ਅਗਵਾਈ 'ਚ ਗਿਆ ਸੀ, ਮੈਂਬਰ ਸਾਹਿਬ ਨਾਲ ਗਏ ਸੀਗੇ। ਸੋ ਉਹਨਾਂ ਨੇ ਸਾਡੀ ਜਿਹੜੀ ਇਹ ਅਪੀਲ ਹੈ, ਬੇਨਤੀ ਮੰਨੀ ਆ। ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਮਤਲਬ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਗਈ ਹੈ।
ਮੰਗਤਾ ਜੀ, ਇੱਕ ਚੀਜ਼ ਹੋਰ ਦੇਖੀ ਗਈ ਹੈ, ਜਦੋਂ ਵੀ ਅ, ਜਥਾ ਜਾਂਦਾ ਉਹਨਾਂ ਦੇ ਨਾਲ ਕਈ ਸਮਾਨ ਵੀ ਭੇਜਿਆ ਜਾਂਦਾ ਹੈ, ਪੁਸਤਕਾਂ ਭੇਜੀਆਂ ਜਾਂਦੀਆਂ ਨੇ। ਐਤਕੀ ਵੀ ਕੋਈ ਸਮਾਨ ਜਾ ਰਿਹਾ, ਪਾਲਕੀ ਸਾਹਿਬ ਵੀ ਜਾ ਰਹੇ ਨੇ?
ਹਾਂ ਹਾਂ ਬਿਲਕੁਲ ਬਿਲਕੁਲ, ਬਿਲਕੁਲ ਜਿਹੜੀ ਜਿਹੜੀਆਂ ਜਿਹੜੀਆਂ ਰੂਟੀਨ ਦੀਆਂ ਚੀਜ਼ਾਂ ਲੋੜ ਹੁੰਦੀ ਆ ਉੱਥੇ, ਉਹ ਜਿਹੜੀ ਸਾਨੂੰ ਹਰ ਵਾਰੀ ਲਿਸਟ ਮਿਲਦੀ ਆ ਉਹ ਅਸੀਂ ਉਹਨਾਂ ਦਾ ਪ੍ਰਬੰਧ ਕਰਦੇ ਹਾਂ, ਭਾਵੇਂ ਉਹ ਕਿਤਾਬਾਂ ਹੋਣ, ਭਾਵੇਂ ਉਹ ਕਕਾਰ ਹੋਣ ਅੰਮ੍ਰਿਤ ਛਕਣ ਵਾਸਤੇ। ਸਾਡੇ ਪੰਜ ਪਿਆਰੇ ਸਤਿਕਾਰਯੋਗ ਜਿਹੜੇ ਨੇ, ਪੰਜ ਪਿਆਰੇ ਸਾਹਿਬਾਨ ਵੀ ਉੱਥੇ ਜਾਂਦੇ, ਅੰਮ੍ਰਿਤ ਸੰਚਾਰ ਹੁੰਦਾ। ਵਿਸਾਖੀ ਦਾ ਤੇ ਮਹੱਤਵ ਵੀ ਜਿਹੜਾ ਵਾ ਉਹ ਉਹ ਖਾਲਸਾ ਸਾਜਨਾ ਦਾ ਅੰਮ੍ਰਿਤ ਸੰਚਾਰ ਦੇ ਨਾਲ ਆ, ਤੇ ਇਸ ਕਰਕੇ ਉੱਥੇ ਜਦੋਂ ਅੰਮ੍ਰਿਤ ਸੰਚਾਰ ਹੁੰਦਾ ਵਾ ਉਹਦੇ ਲਈ ਕਕਾਰ ਵੀ ਅਸੀਂ ਭੇਜਦੇ ਹਾਂ, ਪੁਸਤਕਾਂ ਭੇਜਦੇ ਹਾਂ, ਹੋਰ ਕਈ ਵਾਰੀ ਹਾਰਮੋਨੀਅਮ ਤਬਲਾ ਵਗੈਰਾ ਵੀ ਭੇਜਦੇ ਹਾਂ, ਹੋਰ ਸਮਾਨ ਭੇਜਦੇ ਹਾਂ। ਪਾਲਕੀ ਵੀ ਸਮੇਂ-ਸਮੇਂ 'ਤੇ ਜਿਹੜੀ ਲੋੜ ਹੁੰਦੀ ਆ ਉਹ ਜਾਂਦੀਆਂ ਨੇ। ਸੋ ਇਹ ਚੰਗੀ ਗੱਲ ਆ ਕਿ ਸੰਗਤ ਉਤਸ਼ਾਹ ਨਾਲ ਜਾਂਦੀ ਆ। ਅੱਜ ਤੁਸੀਂ ਦੇਖੋ ਜਦੋਂ ਸਾਰਿਆਂ ਨੂੰ ਵੀਜ਼ੇ ਮਿਲੇ ਆ ਤੇ ਪਾਸਪੋਰਟ ਕਲੈਕਟ ਕਰਨ ਜਿੰਨੇ ਲੋਕ ਆਏ ਆ, ਉਹਨਾਂ 'ਚ ਇੱਕ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਵਾ। ਸੋ ਇਹ ਚੰਗੀ ਗੱਲ ਹੁੰਦੀ ਹੈ ਜਦੋਂ ਇਹ ਇਹੋ ਜਿਹੇ ਉਤਸ਼ਾਹ ਨਾਲ ਲੋਕ ਜਾਂਦੇ ਆ ਤੇ ਉੱਥੋਂ ਗੁਰੂ ਮਹਾਰਾਜ ਦੇ ਦਰ 'ਤੇ ਦਰਸ਼ਨ ਕਰਕੇ ਵਾਪਸ ਆਉਂਦੇ ਆ।
ਹੂੰ ਇੱਕ ਮਿੰਟ।